ਸਹੁਰਿਆਂ ਤੋਂ ਤੰਗ ਆ ਕੇ ਵਿਆਹੁਤਾ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਘਰ ਦੇ ਵਿੱਚ ਫਾਹਾ ਲੈ ਕੇ ਵਿਆਹੁਤਾ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ, ਜਿਸ ਤੋਂ ਬਾਅਦ ਇੱਕ ਮਾਸੂਮ ਬੱਚੀ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ। ਇੱਕ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ ਕਿ ਇੱਕ ਵਿਆਹੁਤਾ ਦੇ ਵੱਲੋਂ, ਜਿਸ ਦਾ ਦਸ ਸਾਲ ਪਹਿਲਾਂ ਵਿਆਹ ਹੋਇਆ ਸੀ, ਉਸ ਦੇ ਵੱਲੋਂ ਆਪਣੇ ਸਹੁਰੇ ਪਰਿਵਾਰ ਦੇ ਘਰ ਦੇ ਅੰਦਰ ਹੀ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਗਈ ਹੈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸ ਦਈਏ ਕਿ ਲੜਕੀ ਦੇ ਜੋ ਪੇਕਾ ਪਰਿਵਾਰ ਹੈ, ਉਸ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਬਥੇਰੀ ਵਾਰ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਸੀ, ਲੇਕਿਨ ਉਸ ਤੋਂ ਬਾਅਦ ਸਮਝਾ ਕੇ ਪੰਚਾਇਤ ਦੇ ਵਿੱਚ ਫੈਸਲਾ ਕਰਵਾ ਕੇ ਅਸੀਂ ਆਪਣੀ ਬੱਚੀ ਨੂੰ ਉਸਦੇ ਸਹੁਰੇ ਪਰਿਵਾਰ ਦੇ ਘਰ ਭੇਜ ਦਿੰਦੇ ਸਨ। ਲੇਕਿਨ ਉਸ ਤੋਂ ਬਾਅਦ ਅੱਜ ਉਹਨਾਂ ਦੀ ਬੱਚੀ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ ਹੈ, ਜਿਸ ਤੋਂ ਬਾਅਦ ਇੱਕ ਮਾਸੂਮ ਬੱਚੀ ਦੇ ਸਿਰ ਤੋਂ ਜੋ ਹੈ ਮਾਂ ਦਾ ਸਾਇਆ ਉੱਠ ਗਿਆ। ਦੱਸ ਦਈਏ ਕਿ ਪੇਕੇ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਜੋ ਹੈ ਇਹ ਗੰਭੀਰ ਦੋਸ਼ ਲਗਾਏ ਗਏ ਨੇ ਕਿ ਮੇਰੀ ਬੇਟੀ ਨੂੰ ਜੋ ਸਾਡਾ ਇਹ ਸਹੁਰਾ ਪਰਿਵਾਰ ਸੀ ਇਸ ਦਾ ਤੰਗ ਪਰੇਸ਼ਾਨ ਕਰਦਾ ਸੀ, ਜਿਸ ਤੋਂ ਦੁਖੀ ਹੋ ਕੇ ਹੀ ਇਸ ਦੇ ਵੱਲੋਂ ਇੱਕ ਖੌਫਨਾਕ ਕਦਮ ਜਿਹੜਾ ਚੁੱਕਿਆ ਗਿਆ। ਸੋ ਆਏ ਦਿਨ ਅਜਿਹੀਆਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਸੋ ਇਹ ਖਬਰ ਬਰਨਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਲੜਕੀ ਦੇ ਵੱਲੋਂ, ਜਿਸ ਦਾ ਦਸ ਸਾਲ ਪਹਿਲਾਂ ਵਿਆਹ ਹੋਇਆ ਸੀ, ਉਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਮ੍ਰਿਤਕਾ ਨੇ ਘਰ ਦੇ ਵਿੱਚ ਫਾਹਾ ਲੈ ਕੇ ਆਤਮ ਹੱਤਿਆ ਕੀਤੀ ਹੈ। ਮ੍ਰਿਤਕਾ ਦੇ ਰਿਸ਼ਤੇਦਾਰਾਂ ਨੇ ਸਹੁਰਾ ਪਰਿਵਾਰ ਤੇ ਲੰਮੇ ਸਮੇਂ ਤੋਂ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲਾਏ ਨੇ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਉਹਨਾਂ ਦੇ ਸਹੁਰੇ ਪਰਿਵਾਰ ਨੇ ਉਹਨਾਂ ਦੀ ਲੜਕੀ ਦਾ ਕਤਲ ਕਰ ਦਿੱਤਾ ਹੈ। ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਨੇ ਮ੍ਰਿਤਕਾ ਦੇ ਪਤੀ ਦੇ ਖਿਲਾਫ ਖੁਦਕੁਸ਼ੀ ਦੇ ਲਈ ਮਜਬੂਰ ਕਰਨ ਦੇ ਦੋਸ਼ਾਂ ਦੇ ਹੇਠ ਦੱਸਿਆ ਜਾ ਰਿਹਾ ਹੈ ਕਿ ਮਾਮਲਾ ਦਰਜ ਕੀਤਾ ਗਿਆ। ਮ੍ਰਿਤਕ ਦੀ ਇੱਕ ਛੋਟੀ ਬੇਟੀ ਵੀ ਸੀ। ਇਸ ਮੌਕੇ ਗੱਲਬਾਤ ਕਰਦਿਆਂ ਮ੍ਰਿਤਕ ਲੜਕੀ ਦੇ ਪਿਤਾ ਦੇ ਵੱਲੋਂ, ਭਰਾ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਲੜਕੀ ਜੋ ਵਿਆਹ ਦਸ ਸਾਲ ਪਹਿਲਾਂ ਹੋਇਆ ਸੀ ਬਰਨਾਲਾ ਸ਼ਹਿਰ ਦੇ ਪੱਟੀ ਰੋਡ ਸਥਿਤ ਇੱਕ ਘਰ ਦੇ ਵਿੱਚ, ਜਿੱਥੇ ਲੜਕੀ ਨੂੰ ਉਸਦੇ ਸਹੁਰਿਆਂ ਦੇ ਵੱਲੋਂ ਕਾਫੀ ਸਮੇਂ ਤੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਤੋਂ ਬਾਅਦ ਉਹ ਕਈ ਵਾਰ ਆਪਣੀ ਲੜਕੀ ਨੂੰ ਆਪਣੇ ਘਰ ਵੀ ਲੈ ਕੇ ਆਏ। ਪੰਚਾਇਤੀ ਸਮਝੌਤੇ ਤੋਂ ਬਾਅਦ ਉਸ ਦੀ ਲੜਕੀ ਦੁਬਾਰਾ ਆਪਣੇ ਸਹੁਰੇ ਘਰ ਗਈ। ਉਹਨਾਂ ਦੀ ਇੱਕ ਬੇਟੀ ਵੀ ਹੈ। ਉਹਨਾਂ ਨੇ ਦੋਸ਼ ਲਾਇਆ ਕਿ ਲੜਕੀ ਦੇ ਸਹੁਰੇ ਪਰਿਵਾਰ ਵਾਲਿਆਂ ਨੇ ਲੜਕੀ ਨੂੰ ਫਾਹਾ ਲਗਾ ਕੇ ਮਾਰ ਦਿੱਤਾ ਹੈ। ਉਹਨਾਂ ਦੋਸ਼ ਲਾਇਆ ਕਿ ਇਸ ਘਟਨਾ ਦੇ ਵਿੱਚ ਮ੍ਰਿਤਕਾ ਦੇ ਪਤੀ ਦੇ ਨਾਲ-ਨਾਲ ਉਸ ਦੀ ਭੈਣ, ਜੀਜਾ ਅਤੇ ਹੋਰ ਪਰਿਵਾਰਕ ਮੈਂਬਰ ਵੀ ਸ਼ਾਮਲ ਨੇ, ਜਿਸ ਕਾਰਨ ਉਹ ਪੁਲਿਸ ਪ੍ਰਸ਼ਾਸਨ ਤੋਂ ਇਸ ਇਨਸਾਫ ਦੀ ਮੰਗ ਕਰਦੇ ਨੇ ਕਿ ਇਹਨਾਂ ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਸ ਮੌਕੇ ਤੇ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪੁਲਿਸ ਨੇ ਮ੍ਰਿਤਕਾ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ ਕਿ ਉਸ ਨੂੰ ਆਤਮ ਹੱਤਿਆ ਦੇ ਲਈ ਮਜਬੂਰ ਕਰਨ ਦੇ ਦੋਸ਼ ਲਗਾਏ ਨੇ, ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਲਾਸ਼ ਦਾ ਪੋਸਟਮਾਰਟਮ ਜਿਹੜਾ ਹੁਣ ਕਰਵਾਇਆ ਜਾ ਰਿਹਾ। ਸੋ ਇਸ ਮੌਕੇ ਤੇ ਲੜਕੀ ਦੇ ਪਿਤਾ ਦੇ ਵੱਲੋਂ, ਉਸ ਦੇ ਭਰਾ ਦੇ ਵੱਲੋਂ ਤੇ ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਜਾ ਰਹੀ ਹੈ, ਤੁਸੀਂ ਖੁਦ ਸੁਣੋ।
ਸੁਖਦੇਵ ਸਿੰਘ ਜੀ ਮੇਰਾ ਨਾਮ ਹੈ। ਇਹ ਮੇਰੇ ਚਾਚਾ ਜੀ ਦੀ ਬੇਟੀ ਸੀਗੀ, ਜਾਣੀ ਕਿ ਪਹਿਲਾਂ ਤੋਂ ਹੀ ਤੰਗ ਪਰੇਸ਼ਾਨ ਕਰਦੇ ਸੀ ਬਹੁਤ ਜ਼ਿਆਦਾ। ਮੈਂ ਵੀ ਬਰਨਾਲੇ ਹੀ ਰਹਿੰਦਾ ਜੀ, ਮੇਰੇ ਘਰੇ ਵੀ ਕਦੀ ਨਹੀਂ ਆਉਣ ਦਿੱਤਾ ਉਹਨਾਂ ਨੇ।
ਤੇ ਇਹਨਾਂ ਨੇ ਸਾਨੂੰ ਵੀ ਨਹੀਂ ਦੱਸਿਆ ਵੀ ਮੇਰਾ ਇੱਥੇ ਸਾਲਾ ਰਹਿੰਦਾ ਜੀ, ਉਹਨਾਂ ਨੂੰ ਦੱਸਣਾ ਹੈ। ਇਹਨਾਂ ਨੇ ਇਹਨਾਂ ਬੇਟੀ ਨੂੰ ਫਾਹ ਦੇ ਦਿੱਤਾ। ਹੁਣ ਇਹ ਕਹਿੰਦੇ ਨੇ ਵੀ ਬੇਟੀ ਨੇ ਆਪ ਫਾਹ ਲਿੱਤਾ। ਇਹ ਸਾਨੂੰ ਇਹ ਚਾਹੀਦਾ ਵੀ ਸਾਨੂੰ ਪੂਰਾ ਇਨਸਾਫ ਮਿਲੇ ਪ੍ਰਸ਼ਾਸਨ ਤੋਂ ਵੀ ਪੂਰਾ। ਪ੍ਰਸ਼ਾਸਨ ਸਾਡੇ ਨਾਲ ਫਿਰ ਵੀ ਹਲੇ ਵਰਤੀਆ ਕਰ ਰਹੀ ਹੈ, ਸਾਨੂੰ ਪੂਰਾ ਇਨਸਾਫ ਦੀ ਆਸ ਨਹੀਂ ਹੈਗੀ। ਇਨਸਾਫ ਜਿਹੜੀ ਕਾਰਵਾਈ ਬਣਦੀ ਹੈ ਦੋਸ਼ੀਆਂ ਤੇ, ਉਹ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ। ਤੇ ਬਈ ਮਾਮਲਾ ਹਸਬੈਂਡ ਵਾਈਫ ਦਾ ਸੀਗਾ, ਜੋ ਮੈਟਰ ਹੈ ਅੱਜ ਦਾ। ਇਹ ਹਸਬੈਂਡ ਵਾਈਫ ਦੀ ਆਪਸ ਦੇ ਵਿੱਚ ਥੋੜ੍ਹੀ ਬਹੁਤੀ ਇੱਕ ਦੋ ਦਿਨਾਂ ਤੋਂ ਆਪਸ ਦੇ ਵਿੱਚ ਚੱਲ ਰਹੀ ਸੀ ਤੂੰ ਤੂੰ ਮੈਂ ਮੈਂ, ਬਟ ਜੋ ਘਟਨਾ ਪਿਛਲੇ ਦੋ ਤਿੰਨ ਦਿਨਾਂ ਦੀ ਹੈ, ਉਹਦੇ ਵਿੱਚ ਕੀ ਹੈ, ਆਪਸ ਹੀ ਇਹਨਾਂ ਦੀ ਲੜਾਈ ਹੈ। ਉਹ ਲੜਾਈ ਦੇ ਵਿੱਚ ਚਲੋ ਚੱਲਦਾ ਰਹਿੰਦਾ ਹੈਗਾ। ਕਾਰਨ ਇੱਥੇ ਬਣ ਗਿਆ, ਹਸਬੈਂਡ ਲੜ ਕੇ ਆਪਦਾ ਡਿਊਟੀ ਚਲਾ ਗਿਆ। ਡਿਊਟੀ ਜਾਣ ਤੋਂ ਬਾਅਦ ਇਹ ਜਿਹੜਾ ਭਾਣਾ ਇਹ ਉਹ ਲੜਕੀ ਨੇ ਮਤਲਬ ਆਪਣੇ ਆਪ ਦੇ ਵਿੱਚ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਆਪਾਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ, ਜੋ ਜੈਨੂਅਨ ਰਿਪੋਰਟ ਹੈ, ਪ੍ਰਾਇਓਰਟੀ ਬੇਸ ਤੇ ਤਫਤੀਸ਼ ਕੀਤੇ ਜਾਣ। ਚਲੋ ਦੁੱਖ ਦੀ ਘੜੀ ਹੈ, ਆਪਾਂ ਲੜਕੀਆਂ ਵਾਲਿਆਂ ਦੇ ਨਾਲ ਆ, ਠੀਕ ਹੈ, ਵੀ ਪ੍ਰਾਇਓਰਟੀ ਬੇਸ ਤੇ ਵੀ ਜੋ ਜੈਨੂਅਨ ਕੇਸ ਬਣਦਾ ਹੈਗਾ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਬਟ ਕੀ ਹੈ ਵੀ ਦੋਸ਼ ਇਦਾਂ ਦੇ ਲਾਏ ਜਾ ਰਹੇ ਨੇਗੇ ਵੀ ਜੀ ਵੱਡਾ ਭਰਾ, ਇਹਨਾਂ ਦੇ ਜਵਾਈ ਹੋ ਗਏ, ਇਹਨਾਂ ਦੀ ਮਤਲਬ ਲੜਕੀ ਹੋ ਗਈ, ਠੀਕ ਹੈ। ਤੇ ਮੇਰਾ ਸੋਚਣਾ ਇਹ ਹੈ, ਕਹਿਣਾ ਇਹ ਹੈ ਵੀ ਲੜਕੀ ਖੰਨੇ ਰਹਿ ਰਹੀ ਹੈ, ਜਵਾਈ ਭਾਈ ਖੰਨੇ ਰਹਿ ਰਹੀ ਹੈ, ਦੋ ਸੌ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਉਹਨਾਂ ਦਾ ਕੋਈ ਤਾਲੁਕ ਵਾਸਤਾ ਨਹੀਂ ਤੇ ਉਹਨਾਂ ਨੂੰ ਬਿਨਾਂ ਮਤਲਬ ਤੋਂ ਇੰਟਰਫੇਅਰ ਵਿੱਚ ਐਡ ਕੀਤਾ ਜਾ ਰਿਹਾ। ਤੇ ਹਾਲਾਂਕਿ ਮਹੱਲੇਦਾਰੀ ਤੌਰ ਤੇ ਵੀ ਚਲੋ ਐਸਐਚਓ ਸਾਹਿਬ ਮੌਕੇ ਤੇ ਤਫਤੀਸ਼ ਕਰਨ ਗਏ ਨੇ, ਉਹਨਾਂ ਦਾ ਉਹਨਾਂ ਦਾ ਇਹ ਕਹਿਣਾ ਹੈਗਾ ਵੀ ਭਰਾ ਆ ਜਿਹੜਾ ਵੱਡਾ ਉਹ ਡਿਊਟੀ ਤੇ ਸੀਗਾ, ਜਿਹੜੇ ਸੱਸ ਸਹੁਰਾ ਸੀ ਉਹ ਵੀ ਡਿਊਟੀ ਤੇ ਸੀ, ਆਪਦੇ ਮਤਲਬ ਘਰਾਂ ਦੇ ਵਿੱਚ ਕੰਮ ਕਰਦੀ ਹੈ ਮਾਤਾ ਇਹਨਾਂ ਦੀ, ਤੇ ਬਜ਼ੁਰਗ ਵੀ ਮਤਲਬ ਹੈ ਨਹੀਂ ਸੀਗੇ। ਦਰਾਣੀਆਂ ਜਠਾਣੀਆਂ ਆਪਸ ਦੇ ਵਿੱਚ ਘਰ ਘਰ ਦੇ ਵਿੱਚ ਸੀਗਾ ਮਾਹੌਲ। ਜਦੋਂ ਲੜਕੇ ਨਾਲ ਉਹਨੇ ਹਸਬੈਂਡ ਵਾਈਫ ਆਪਸ ਦੇ ਵਿੱਚ ਲੜੇ ਨੇਗੇ, ਉਦੋਂ ਬਾਅਦ ਚਲੋ ਲੜਕੇ ਚਲਾ ਜਾਂਦਾ ਹੈਗਾ ਤੇ ਲੜਕੀਆਂ ਹੀ ਰਹਿ ਜਾਂਦੀਆਂ ਨੇਗੇ ਤਿੰਨੋਂ, ਤੇ ਉਹਨੇ ਉੱਪਰ ਸਭ ਤੋਂ ਉੱਪਰ ਕਮਰੇ 'ਚ ਰਹਿ ਰਹੀ ਹੈ ਤੇ ਉਹਨੇ ਮਤਲਬ ਇਦਾਂ ਦਾ ਮਾਹੌਲ ਪੈਦਾ ਕੀਤਾ। ਫਿਰ ਜਿਹੜਾ ਬੰਟੀ ਸਿੰਘ ਹੈ, ਇਹਨਾਂ ਦਾ ਮਤਲਬ ਲੜਕੀ ਦਾ ਵੱਡਾ ਜੇਠ ਹੈ, ਉਹਦਾ ਬੇਟਾ ਆਉਂਦਾ, ਬੇਟਾ ਆ ਕੇ ਮਾਹੌਲ ਦੇਖਦਾ ਉੱਪਰ ਤੇ ਆਪਦੀ ਮੰਮੀ ਨੂੰ ਫਿਰ ਆਪਦੀ ਚਾਚੀ ਨੂੰ ਦੱਸਦਾ ਹੈਗਾ ਤੇ ਇੱਕੋ ਲਖਤ ਮੁਹੱਲੇ ਮੁਹੱਲੇ ਦੇ ਵਿੱਚ ਹਾਹਾਕਾਰ ਮੱਚਦੀ ਹੈ ਤੇ ਇਕੱਠੇ ਹੋ ਜਾਂਦੇ ਨੇ। ਫਿਰ ਇਹਨਾਂ ਨੇ ਮਤਲਬ ਉਹ ਲੜਕੀ ਨੂੰ ਉੱਥੋਂ ਲਾਇਆ। ਬਟ ਜਿਹੜਾ ਦੋਸ਼ ਹੈ ਇਹ ਮੇਰੇ ਹਿਸਾਬ ਨਾਲ ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦਾ ਕਿ ਜੋ ਜੈਨੂਅਨ ਰਿਪੋਰਟ ਹੈ, ਜੋ ਜੈਨੂਅਨ ਕੇਸ ਹੈ, ਉਹ ਕੀਤੀ ਜਾਵੇ, ਉਹਦੇ ਨਾਲ ਅਸੀਂ ਸਹਿਮਤ ਹਾਂ। ਪਰ
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮਾਛੀਵਾੜੇ ਤੋਂ। ਮੈਂ ਇੱਥੇ ਬੇਟੀ ਵਿਆਹੀ ਸੀ ਪੱਤੀ ਰੋਡ ਬਰਨਾਲਾ।
ਦਸ ਨੌ ਦਸ ਸਾਲ ਪਹਿਲੇ ਵਿਆਹੀ ਸੀ। ਬੇਟੀ ਨੂੰ ਇਹ ਬਹੁਤ ਟੌਰਚਰ ਕਰਦੇ ਰਹੇ। ਸਾਲ ਇੱਕ ਇਹਨਾਂ ਵਧੀਆ ਨਿਭਿਆ, ਵਧੀਆ ਰਹੇ ਜੀ। ਉਸ ਤੋਂ ਬਾਅਦ ਬੱਚੀ ਨੂੰ ਮਾਰਨ ਕੁਟਾਈ ਤੇ ਕਾਫੀ ਪਰੇਸ਼ਾਨ ਕਰਦੇ ਸੀ ਇਹ। ਇਹ ਇੱਕ ਤਾਂ ਬੇਟੀ ਦੇ ਘਰ ਵਾਲਾ ਜਿਹੜਾ ਸੀ ਅਵਤਾਰ ਸਿੰਘ, ਉਹ ਉਹਦੀ ਸੱਸ ਦਰਸ਼ਨ ਕੌਰ ਅਤੇ ਬੇਟੀ ਦਾ ਦਿਓਰ ਤੇ ਇਹਦੀ ਨਨਾਣ ਵਿਆਹੀ ਹੈ ਜੀ ਖੰਨੇ। ਉਹ ਵੀ ਜਦ ਉੱਥੋਂ ਆਉਂਦੀ ਸੀ ਛੇ ਮਹੀਨੇ ਬਾਅਦ, ਸਾਲ ਬਾਅਦ, ਉਹਨੇ ਵੀ ਆ ਕੇ ਬੇਟੀ ਨੂੰ ਮਾੜਾ ਚੰਗਾ ਬੋਲਣਾ ਤੇ ਮਾਰ ਕੁਟਾਈ ਕਰਨੀ। ਉਸ ਤੋਂ ਬਾਅਦ ਮੇਰੀ ਬੇਟੀ ਦੇ ਇੱਕ ਬੇਟੀ ਹੋ ਗਈ। ਬੇਟੀ ਤੋਂ ਬਾਅਦ ਫਿਰ ਵੀ ਇਹਨਾਂ ਦਾ ਚੱਲੀ ਗਿਆ ਜੀ। ਕਦੇ ਪੰਚਾਇਤ ਇਕੱਠੀ ਕਰ, ਕਦੇ ਅਸੀਂ ਲੈ ਜਾਂਦੇ ਸੀ, ਦੋ ਦੋ ਮਹੀਨੇ ਸਾਡੇ ਕੋਲ ਬੈਠੀ ਰਹਿੰਦੀ ਸੀ, ਦੋ ਦੋ ਮਹੀਨੇ ਬੈਠੀ ਰਹਿੰਦੀ ਸਾਡੇ ਕੋਲ। ਉਸ ਤੋਂ ਬਾਅਦ ਪੰਚਾਇਤ ਬੰਦੇ ਇਕੱਠੇ ਕਰਕੇ ਫਿਰ ਅਸੀਂ ਤੋਰ ਦਿੰਦੇ ਸੀ ਇਹਨਾਂ ਨਾਲ। ਹੁਣ ਅਹ, ਬੇਟੀ ਨੂੰ ਫਾਹਾ ਦੇ ਕੇ ਇਹਨਾਂ ਨੇ ਮਾਰਤਾ। ਇਹ ਕਹਿੰਦੇ ਨੇ ਵੀ ਉਹਨੇ ਆਪ ਫਾਹਾ ਲਿਆ ਜੀ। ਤੇ ਸਾਨੂੰ ਇਹਨਾਂ ਨੇ ਫੋਨ ਵੀ ਨਹੀਂ ਕੀਤਾ। ਸਾਨੂੰ ਕਿਸੇ ਨੇ ਫੋਨ ਕੀਤਾ ਵੀ ਤੁਹਾਡੀ ਬੇਟੀ ਨਾਲ ਇੱਦਾਂ ਘਟਨਾ ਵਾਪਰ ਗਈ ਹੈ। ਪ੍ਰਸ਼ਾਸਨ ਤੋਂ ਇਹ ਵੀ ਮੰਗ ਚਾਹੁੰਦਾ ਜੀ, ਇਹਦੀਆਂ ਜੋ ਬੇਟੀਆਂ ਨੇ ਦੋ, ਇੱਕ ਤਾਂ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜੋ ਬਣਦੀ ਸਜ਼ਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ। ਸੜਕ ਸਾਈਡ ਸੀ।
ਮੰਜ ਇਹ ਆਪਣੇ ਇੱਕ ਰੁਕਾ ਮਸੂਲ ਹੋਇਆ ਸੀ ਬੀਐਮਸੀ ਹਸਪੀਟਲ ਬਰਨਾਲਾ ਤੋਂ ਜੀ। ਮੰਜੂ ਕੌਰ ਵਾਈਫ ਆਫ ਅਵਤਾਰ ਸਿੰਘ, ਵਾਸੀ ਪੱਤੀ ਬਰਨਾਲਾ ਜੀ। ਇਹਨਾਂ ਦੀ ਏਜ ਹੈਗੀ ਆ ਉਨੱਤੀ ਤੀਹ ਸਾਲ। ਅਸੀਂ ਲੜਕੀ ਦੇ ਪਿਤਾ ਅਮਰਜੀਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਇੱਕ ਸੌ ਅੱਠ ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਜੀ ਅਵਤਾਰ ਸਿੰਘ ਦੇ ਖਿਲਾਫ। ਹਾਂਜੀ ਹਾਂਜੀ ਅਵਤਾਰ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ। ਇਹ ਮੁਕ- ਮੁਕੱਦਮਾ ਦੀ ਲੜਕੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ, ਉਸ ਤੋਂ ਬਾਅਦ ਡੈੱਡ ਬੋਡੀ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।